ਚੰਨ ਜੀ ਚੰਨੀ ਜੀ ਰਾਜਾ ਬੜਿੰਗ ਜੀ ਪ੍ਰਧਾਨ ਨੇ ਉਹ ਨਵਜੋਤ ਕੋਰ ਸਿੱਧੂ ਉਹ ਸਾਰੇ ਰੇਟ ਦੱਸੀ ਜਾਂਦੀ ਹੈ ਉਤੋਂ ਪਹਾੜਾਂ ਚ ਜੋਗੀ ਵੀ ਉਤਰਿਆ ਚਾਰ ਸਾਲਾਂ ਬਾਅਦ ਕੈਪਟਨ ਸਾਹਿਬ ਵੀ ਆ ਗਏ ਉਹ ਵੀ ਦੱਸੀ ਜਾਂਦਾ ਠੀਕ ਹੈ ਨਾ ਇਹ ਪੰਜਾਬ ਨੂੰ ਜਿਹੜੇ ਇੱਕ ਵਾਸਤੂ ਸਮਝਦੇ ਆ ਪੰਜਾਬ ਨੂੰ ਇੱਕ ਬਿਕਾਊ ਮਟੀਰੀਅਲ ਸਮਝਣ ਵਾਲੇ ਇਹ ਹੁਣ ਵੋਟਾਂ ਦੇ ਨੇੜੇ ਸਾਰੇ ਉਤਰਨਗੇ ਥੱਲੇ ਹੁਣੇ ਇਹ ਪੰਜਾਬ ਦੀ ਸੇਵਾ ਇਹਨਾਂ ਨੂੰ ਯਾਦ ਆਊਗੀ ਹੁਣ ਇੱਕ ਨੇ ਤਾਂ ਸਿੱਧੇ ਕਹਿਤਾ ਮੈਨੂੰ ਮੁੱਖ ਮੰਤਰੀ ਬਣਾ ਦਿਓ ਤਾਂ ਮੈਂ ਪੰਜਾਬ ਦੀ ਸੇਵਾ ਕਰੂੰ ਨਹੀਂ ਮੈਂ ਤਾਂ ਟੈਲੀਵਿਜ਼ਨ ਤੇ ਠੀਕ ਆ ਟੈਲੀਵਿਜ਼ਨ ਤੇ ਤਾਂ ਮੈਂ ਵੀ ਸੀਗਾ ਜੀ ਮੈਂ ਵੀ ਟੀਵੀ ਤੇ ਬਹੁਤ ਪੈਸੇ ਕਮਾਉਂਦਾ ਸੀਗਾ ਜੀ ਮੈਂ ਕਿਸਾਨ ਕਰਤਾ ਫਿਰ ਟੈਲੀਵਿਜ਼ਨ ਛੱਡ ਕੇ ਪਰ ਮੈਂ ਉਧਰ ਗਿਆ ਨਹੀਂ ਦੁਬਾਰਾ ਜਿਹੜੇ ਕੰਮ ਤੇ ਪਏ ਆ ਤਾਂ ਉਸੇ ਕੰਮ ਤੇ ਆ ਇਹ ਕਹਿੰਦੇ ਨਹੀਂ ਤਾਂ ਅਸੀਂ ਟੀਵੀ ਤੇ ਆਂ ਨੇ ਸਾਨੂੰ ਮੁੱਖ ਮੰਤਰੀ ਬਣਾਓ ਕੈਪਟਨ ਸਾਹਿਬ ਉਹ ਭਾਜਪਾ ਨੂੰ ਗਾਲਾਂ ਕੱਢੀ ਜਾਂਦੇ ਹੁਣ ਕਹੇ ਮੇਰੀ ਸੁਣਦਾ ਕੋਈ ਨਹੀਂ ਇੱਥੇ ਅਕਾਲੀ ਦਲ ਬਹੁਤ ਵਧੀਆ ਹੈ ਸੁਣਦਾ ਕੋਈ ਨਹੀਂ ਅਸਤੀਫਾ ਦੇ ਦੇ ਭਰਾ ਉਹ ਕਹਿੰਦੇ ਕਾਂਗਰਸ ਦਾ ਕਲਚਰ ਬਹੁਤ ਵਧੀਆ ਹੈ ਕਾਂਗਰਸ ਦਾ ਆਪੀ ਵਧੀਆ ਕਾਂਗਸਾਂ ਨੂੰ ਡਰਾ ਲੈਂਦੇ ਸੀ ਇਹ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਹਰਿਆਣਾ ਕਾਂਗਰਸ ਵਾਲਿਆਂ ਨੇ ਥਾੜੀ ਚਪੂਰੋਸ ਕੇ ਭਾਜਪਨ ਦੇਤਾ ਆਪਸੀ ਗੁੱਟਬਾਜ਼ੀਆਂ ਦਿੱਲੀ ਕਈ ਟਰਮਾਂ ਤੋਂ ਜ਼ੀਰੋ ਚੱਲ ਰਹੀ ਹੈ ਐਮਪੀ ਵਾਲੇ ਪਾਸਿਓਂ ਵੀ ਤੇ ਵਿਧਾਨ ਸਭਾ ਵਾਲੇ ਪਾਸਿਓਂ ਵੀ ਮੱਧ ਪ੍ਰਦੇਸ਼ ਇਹਨਾਂ ਨੇ ਪਰੋਸ ਕੇ ਦੇਤਾ ਇਹਨਾਂ ਨੂੰ বিহার ਇਹਨਾਂ ਨੇ 200 ਤੋਂ ਉੱਪਰ ਸੀਟਾਂ ਜਿਹੜੀਆਂ ਹਾਰ ਗਏ ਗੁਜਰਾਤ ਚ ਬਾਈ ਇਲੈਕਸ਼ਨ ਹੋਈ ਸੀ ਆਮ ਆਦੀ ਪਾਰਟੀ ਦਾ ਕੈਂਡੀਡੇਟ ਖੜਾ ਸੀ ਇਹਨਾਂ ਨੇ ਜਾਣ ਕੇ ਕਾਂਗਰਸ ਦਾ ਖੜਾ ਕੀਤਾ ਤਾਂ ਕਿ ਬੀਜੇਪੀ ਜਿੱਤ ਜੇ ਪਰ ਉੱਥੇ ਆਮ ਆਦੀ ਪਾਰਟੀ ਜਿੱਤ ਗਈ ਤਰਨਤਨ ਦੀ ਬਾਈ ਇਲੈਕਸ਼ਨ ਚ ਚੌਥੇ ਨੰਬਰ ਤੇ ਆਈ ਹੈ ਕਾਂਗਰਸ ਜਮਾਂਤ ਜਬਤ ਹੋ ਗਈ ਨਨਕੀ ਨੀ ਮੈਗੀ ਟਿਕਟਸ ਦੀ ਲੋ ਜੋ ਕਾਂਗਰਸ ਨੂੰ ਘਾਟੇ ਦਾ ਸੌਦਾ ਬਣ ਗਈ ਉਹ ਪੈਸੇ ਵੀ ਨਹੀਂ ਪੂਰੇ ਹੋਣੇ ਉਹ ਤਾਂ ਰਾਜਪਟ ਬੈਂਕ ਨਹੀਂ ਕੱਢਦੇ ਸੀ ਉਹ ਤਾਂ ਉਹਦੀ ਉਹਦੀ ਕਹਿਣ ਲੱਗ ਗਏ ਸੀ ਜਦੋਂ ਰਾਜਪਟ ਬੈਂਕ ਨੇ ਤਿੰਨ ਚਾਰ ਬਿਆਨ ਦੇਤੇ ਸੀ ਕਿ ਮੇਰੇ ਤਾਂ ਪੈਸੇ ਮੋੜੋ ਯਾਰ ਜਿਵੇਂ ਐ ਕਰਦੇ ਹੋ ਪਰ ਉਹ ਕਹਿੰਦੇ ਰਿਫੰਡ ਹੈ ਨਹੀਂ ਇੱਥੇ ਇਹ ਨਾਨ ਰਿਫੰਡੇਬਲ ਹੈ ਇਹੀ ਕਹਿੰਦੇ ਇਹਨਾਂ ਦੀ ਕਹਿੰਦੇ ਮੈਂ ਤਾਂ ਨਹੀਂ ਕਹਿੰਦਾ ਇਹ ਗਿੱਦੜ ਵਾਏ ਤੋਂ ਹਾਰ ਗਈ ਕਾਂਗਰਸ ਪ੍ਰਧਾਨ ਸਭਾ ਦੀ ਕਰ ਵਾਲੀ ਹਾਰ ਗਈ ਡੇਰਾ ਬਬਾਨਾਨਕ ਤੋਂ ਦੋ ਸੈਕਟਰ ਵਾਲੇ ਘਰ ਤੋਂ ਰਾਜਪਾਲ ਦੇ ਚੌਂਕ ਕਰ ਤੋਂ ਪਹਿਲਾਂ ਵਾਲੇ ਚੌਂਕ ਤੱਕ ਮੁੱਖ ਮੰਤਰੀ ਸੀ ਜਿਹੜਾ ਰੰਦਾਵਾ ਉਦੀ ਕਰਨ ਵਾਲੀ ਹਾਰ ਗਈ ਉਹ ਆਮ ਤੌਰ ਤੇ ਮੁੱਖ ਮੰਤਰੀ ਗਿਨੇ ਜਾਂਦੇ ਆ ਵੀ ਇਹ ਐਨੇ ਮਹੀਨੇ ਰਿਹਾ ਇਹ ਐਨੇ ਸਾਲ ਰਿਹਾ ਰੰਦਾਵਾ ਹੈ ਵੀ ਪਹਿਲਾਂ ਦੇਸ਼ ਦਾ ਮੁੱਖ ਮੰਤਰੀ ਜਿਹੜਾ ਵੀ ਪੌਣੇ 2 ਕਿਲੋਮੀਟਰ ਮੁੱਖ ਮੰਤਰੀ ਰਿਹਾ ਹੈ ਘਰੋਂ ਚੱਲਿਆ ਮੁੱਖ ਮੰਤਰੀ ਤੌਰ ਤੇ ਪੌਣੇ 2 ਕਿਲੋਮੀਟਰ ਵਾ ਕੇ ਨਾ ਤੈਂ ਨਹੀਂ ਹੋ ਹੋ ਹੋਰ ਨਾ ਹੋਊਗੀ ਗੱਲ ਡਰਾਉ ਉਹਦਾ ਨਿਕਲਿਆ ਸੋ ਪੌਣੇ 2 ਕਿਲੋਮੀਟਰ ਦੇ ਮੁੱਖ ਮੰਤਰੀ ਸਾਹਿਬ ਰੰਧਾਵਾ ਜੀ ਉਹਨਾਂ ਦੀ ਘਰ ਵਾਲੀ ਹਾਰ ਗਈ ਤੇ ਰਬਾ ਬਨਾਨਕ ਤੋਂ ਜੱਬੇ ਹਾਰ ਗਈ ਕਾਂਗਰਸ ਲੁਧਿਆਣਾ ਵੈਸਟ ਕਾਂਗਰਸ ਹਾਰ ਗਈ ਜਲੰਧਰ ਵੈਸਟ ਕਾਂਗਰਸ ਹਾਰ ਗਈ ਕੱਲਾ ਬਰਨਾਲਾ ਜਿੱਤੇ ਨੇ ਤੇ ਫਿਰ ਬਨਾਲੇ ਨਹੀਂ ਤਾਂ ਕਹੋਇਆ ਜੀ ਫਿਰ ਮੈਂ ਹਾਂ ਮੇਰਾ ਹਲਕਾ ਯੂ ਸੰਗਰੂਰ ਵਿਧਾਨ ਸਭਾ ਲੋਕ ਸਭਾ ਦਾ ਜਿੱਥੇ ਤਾਂ ਜਿੱਤ ਜਾਂਦੇ ਨੇ ਉੱਥੇ ਠੀਕ ਵੋਟਾਂ ਪੈ ਗਈਆਂ ਜਿੱਥੋਂ ਹਾਰ ਗਏ ਉੱਥੇ ਰੌਂਡ ਪੈ ਗਈ ਕਮਾਲ ਹੈ ਬਾਈ ਬਸਾ ਨੂੰ ਹੁਣ ਪੁੱਛੀਏ ਕਿ ਹੋ ਜਾ ਮਟੀਰੀਅਲ ਆ ਗਿਆ ਹੈ ਲੋਕਾਂ ਚ ਨੁਕਸ ਕੱਢੀ ਜਾਂਦੇ ਆ ਬਸ ਉਹ ਕਾਲੀ ਦਲ ਉਹ ਕਹਿੰਦੇ ਵੀ ਜੇ ਤਰਨ ਤਰਨ ਤੋਂ ਲੋਕਾਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ ਲੋਕ ਗਦਾਰ ਨਿਕਲੇ ਲੋਕਾਂ ਦੇ ਫਤਵੇ ਦਾ ਇਹ ਨਿਰਾਦਰ ਕਰਦੇ ਨੇ ਆ ਜਿਹੜਾ ਕੱਲ ਨੂੰ ਵੋਟਾਂ ਪਾਉਣਗੇ ਲੋਕ ਸਤਾਰਾਂ ਨੂੰ ਰਿਜ਼ਲਟ ਆ ਜੂ ਉਹਦਾ ਫਤਵੇ ਦਾ ਨਹੀਂ ਇਹਨਾਂ ਨੇ ਮੰਨਣਾ ਵੀ ਲੋਕਾਂ ਦਾ ਫਤਵਾ ਸਿਰ ਮੱਥੇ ਅਸੀਂ ਕਮਜ਼ੋਰੀਆਂ ਆਪਦੀਆਂ ਜਾਂ ਕਿੱਥੇ ਕਮੀ ਰਹਿ ਗਈ ਉਹਦੀ ਸਮੀਖਿਆ ਕਰਾਂਗੇ ਨਾ ਇਹ ਕਹਿੰਨੇ ਕਿ ਨਾ ਨਾ ਜੀ ਉਹ ਤੱਕੇ ਨਾ ਜਿੱਤੇ ਨੇ ਤੱਕੇ ਨਾ ਜਿੱਤੇ ਨੇ ਐ ਹੁਣ ਜਾ ਕੇ ਘਰਾਂ ਨੂੰ ਤੱਕੇ ਨਾਲ ਵੋਟਾਂ ਪਾ ਲਾਂਗੇ ਅਕਾਲੀ ਦਲ ਨੂੰ ਚਾਰੇ ਜਦੋਂ ਬਾਈ ਇਲੈਕਸ਼ਨ ਹੋਈਆਂ ਸੀ ਅਕਾਲੀ ਦਲ ਨੂੰ ਚਾਰੇ ਬਾਈ ਇਲੈਕਸ਼ਨਾਂ ਤੋਂ ਬੰਦਾ ਲੱਭਿਓ ਇਲੈਕਸ਼ਨ ਨਹੀਂ ਲੜੇ ਸੀਗੇ ਗਿੱਦੜਪਾਹਾ ਡੇਰਾ ਬਾਨਾਨਕ ਚੱਬੇਵਾਲ ਤੇ ਹੋਰ ਇੱਕ ਮਹਿਲ ਬਰਨਾਲਾ ਚਾਰਾਂ ਤੋਂ ਅਕਾਲੀ ਦਾ ਲੜਿਆ ਨਹੀਂ ਤਰਨ ਤਰਨ ਤੋਂ ਦੋ ਤਿੰਨ ਰਾਊਂਡ ਲੀਡ ਆ ਗਈ ਕਹਿੰਦੇ ਆਗੇ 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 ਦੋ ਤਿੰਨ ਰਾਊਂਡ ਦੀ ਲੀਡ ਨੂੰ ਕਹਿੰਦੇ ਆਗੇ ਅਕਾਲੀ ਦਾ ਆ ਗਿਆ ਵਾਪਸ ਉਹ ਡਾਇਨਾਸੌਰ ਦੇ ਸੰਗਲ ਪਾਈ ਫਿਰਦੇ ਆ ਕਹਿੰਦੇ ਆਗੇ ਬਸ ਨਾਲੇ ਇਹ ਵੀ ਸੰਗਲ ਡਾਇਨਾਸੌਰ ਵੀ ਆ ਗਿਆ ਯਾਰ ਤਾਰਸ ਵੀ ਆਉਂਦਾ ਮੈਨੂੰ ਵਿਚਾਰਾਂ ਤੇ ਕੀ ਕਰਾਂ ਮੈਂ ਇਹਨਾਂ ਦਾ ਇਹਨਾਂ ਨੇ ਲੋਕਾਂ ਨਾਲ ਧੋਖੇ ਹੀ ਇੰਨੇ ਕੀਤੇ ਨੇ ਜੀ ਇਹਨਾਂ ਨੇ ਲੋਕਾਂ ਦਾ ਦਿਲ ਹੀ ਇੰਨਾ ਤੋੜਿਆ ਜੀ ਬੜਾ ਚਿਰ ਇਹਨਾਂ ਨੇ ਰਾਜ ਕੀਤਾ ਬੜਾ ਚਿਰ ਰਾਜ ਕੀਤਾ ਇਹਨਾਂ ਨੂੰ ਐ ਲੱਗਦਾ ਸੀ 5 ਸਾਲ ਤੇਰੇ 5 ਸਾਲ ਮੇਰੇ ਹੋਰ ਕੋਈ ਆਣਾ ਹੁਣ ਜਦੋਂ ਆ ਗਏ ਆਮਕਰਾਂ ਦੇ ਤਿਆਂ ਪੁੱਤ ਹੁਣ ਕਹਿੰਦੇ ਨਾ ਜੀ ਉਹਦਾ ਪਾਸ ਖੇਤਰੀ ਪਾਰਟੀ ਆਊਗੀ ਕੱਲ ਮੈਨੂੰ ਕਿਸੇ ਦਾ ਫੋਨ ਆਇਆ ਕਹਿੰਦਾ ਭਾਈ ਮੈਂ ਕਿਵੇਂ ਤੁਹਾਡੇ ਦਰਹਾਲ ਅਕਾਲੀ ਦਲ ਦਾ ਮਾਲ ਵਿੱਚੋਂ ਕਹਿੰਦਾ ਅਕਾਲੀ ਦਲ ਨੂੰ ਤਾਂ ਇੱਧਰ ਲੋਕ ਨੋਕੀਆ ਦੇ ਫੋਨ ਵਾਂਗੂ ਭੁੱਲ ਗਏ ਮੈਂ ਕੀ ਮਤਲਬ ਕਹਿੰਦਾ ਪਹਿਲਾਂ ਨੋਕੀਆ ਜਿਹਦੇ ਹੁੰਦੇ ਸੀ ਕਹਿੰਦਾ ਹਰੇਕ ਕੋਲੇ ਹੁੰਦਾ ਸੀ ਹੁਣ ਕਹਿੰਦਾ ਕਿਸੇ ਕੋਲੇ ਨਹੀਂਗਾ ਉਹ ਆ ਹਾਲਤ ਹੋ ਗਈ ਇਹਨਾਂ ਦੀ ਹੁਣ ਤੇ ਮੈਂ ਕੀ ਕੀਤੀ ਜੀ ਆਪਦੀਆਂ ਕਰਤੂਤਾ ਨਾ ਕੀਤੀ ਜੀ ਅਕਾਲੀ ਦਲ ਦੇ ਦੋ ਟੋਟੇ ਹੋਏ ਪਏ ਨੇ ਉਹ ਉਹ ਨੂੰ ਗਾਲਾਂ ਕੱਢੀ ਜਾਂਦਾ ਉਹ ਨੂੰ ਗਾਲਾਂ ਕੱਢੀ ਜਾਂਦਾ ਭਾਜਪਾ ਕੈਪਟਨ ਮਰੀਂਦਰ ਪਾਜਪਾ ਨੂੰ ਕਹਾਂ ਗੱਡੀਆਂ ਦਾ ਕੋ ਕਹਿੰਦਾ ਇਹਨਾਂ ਨਾਲ ਲੜ ਕੇ ਲੜਾਂਗੇ ਬਿੱਟੂ ਕਹਿੰਦਾ ਜੇ ਇਹਨਾਂ ਨਾਲ ਲੜਾਂਗੇ ਫਿਰ ਅਸੀਂ ਬਨਾਮੀ ਹੋਊਗੀ ਐਂ ਕਰਦਾ ਉਹ ਬੀਜੇਪੀ ਵਾਲੇ ਕਹਿੰਦੇ ਵੀ ਇਹ ਤਾਂ ਇਹ ਉਹਦੇ ਨਿੱਜੀ ਵਿਚਾਰ ਨੇ ਅਜੇ ਤੱਕ 117 ਤੇ ਲੜਾਂਗੇ ਕਾਂਗਰਸ ਉਹ ਵਿਚਾਰੇ ਟੈਂਡਰ ਨੋਟਿਸਾਂ ਦੇ ਵਿੱਚ ਹੀ ਪਏ ਹੋਏ ਨੇ ਉਹ ਟੈਂਡਰ ਚੱਲ ਰਹੇ ਨੇ ਉਹਨਾਂ ਦੇ ਤੇ ਉਹ ਆਪਸ ਚ ਲੜੀ ਜਾਂਦੇ ਨੇ ਜੀ ਤੇ ਪੰਜਾਬ ਵਾਸਤੇ ਕੋਈ ਕੋਈ ਹੈਗਾ ਪੰਜਾਬ ਵਾਸਤੇ ਸੋਚਣ ਵਾਲਾ ਕੱਲੀ ਆਮ ਆਦਮੀ ਪਾਰਟੀ ਹੈ ਜਿਹੜੀ ਲੋਕਾਂ ਦੇ ਕੰਮਾਂ ਤੇ ਲੋਕਾਂ ਦੀਆਂ ਸਹੂਲਤਾਂ ਤੇ ਵੋਟਾਂ ਮੰਗ ਰਹੀ ਹੈ ਬਾਕੀ ਰਹਿ ਗਏ ਕਰਦੇ ਗੱਲ 350 ਕਰੋੜ ਦੇ ਅਟੈਚੀ ਨਾਲ 2021 ਚ ਚੰਨੀ ਕਰਕੇ ਮਸਲਾ ਹੱਲ ਸੁਚੰਨੀ ਸਾਹਿਬ ਜ਼ਿੰਮੇਵਾਰੀ ਵਾਲੇ ਬਿਆਨ ਦਿਓ ਕਿ ਅਸੀਂ ਓਛਾ ਪਾ ਲਈ ਬਲਡ ਪੇਪਰ ਛਪਾ ਲਈ ਇਹ ਆਏ ਕਰਨਗੇ ਹੋਣਾ ਕਰਨਗੇ ਇਹ ਅਸਲ ਚ ਤੁਹਾਡੀ ਹਾਰ ਮੰਨ ਲਈ ਤੁਸੀਂ ਲੋਕਤੰਤਰ ਦੇ ਵਿੱਚ ਜੇ ਤੁਸੀਂ ਫਿਰ ਬੈਲਟ ਪੇਪਰ ਛਪਾ ਲਈ ਤੁਸੀਂ ਬਾਈਕਾਟ ਕਰ ਦਿਓ ਇਲੈਕਸ਼ਨਾਂ ਦਾ ਆ ਜਿਹੜੇ ਤੁਸੀਂ ਖੜੇ ਖੜੇ ਕੀਤੇ ਆ 2433 ਬੰਦੇ ਇਹਨਾਂ ਨੂੰ ਕਹਿ ਦੋ ਕਿ ਬੈਲਟ ਪੇਪਰ ਛਪਾ ਲਈ ਤੁਸੀਂ 2433 ਅਸੀਂ ਬਾਈਕਾਟ ਕਰਾਂ ਕਰੋ ਬਾਈਕਾਟ ਨਾਲੇ ਲੜੀ ਵੀ ਜਾਂਦੇ ਆ ਵੀ ਜੋ ਜੁੱਤ ਕੋ ਠੀਕ ਹੈ ਦੇਖ ਲੈਣੇ ਆ